ਪੰਜਾਬ ਦਾ ਇੱਕ ਸ਼ਹਿਰ ਹੈ ਅਬੋਹਰ ਉੱਥੋਂ ਦਾ ਇੱਕ ਬਹੁਤ ਵੱਡਾ ਸੇਠ ਹੋਇਆ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਗੱਲ ਸੁਣਦੇ ਹੁੰਦੇ ਸੀ ਕਿ ਸ਼ਹਿਰ ਦੇ ਲੋਕਾਂ ਨੇ ਜਦੋਂ ਉਸ ਸੇਠ ਨੂੰ ਕਹਿਣਾ ਸੇਠ ਜੀ RAM RAM ਉਹ RAM RAM ਨਹੀਂ ਸੀ ਕਹਿੰਦਾ ਉਹ ਕਹਿੰਦਾ ਸੀ ਕਹਿ ਦੇ ਆਂਗਾ ਫਿਰ ਕਿਸੇ ਨੇ ਕਿਹਾ ਸੇਠ ਜੀ RAM RAM ਉਹਨੇ ਕਹਿਣਾ ਮੈਂ ਬੋਲਦੇ ਆਂਦਾ ਕਿਸੇ ਬੰਦੇ ਨੇ ਉਹਦੀ ਬਾਹ ਫੜ ਲਈ ਵੀ ਸੇਠ ਜੀ ਅਸੀਂ ਤੁਹਾਨੂੰ ਰੋਜ਼ ਰਾਮ ਰਾਮ ਕਹਿੰਨੇ ਆ ਤੇ ਮਰਿਆਦਾ ਤੇ ਹੀ ਵੀ ਤੁਸੀਂ ਵੀ ਅੱਗੋਂ ਰਾਮ ਰਾਮ ਕਹੋ ਤੇ ਤੁਸੀਂ ਅੱਗੋਂ ਕਹਦੇ ਹੋ ਵੀ ਮੈਂ ਬੋਲ ਦਿਆਂਗਾ ਮੈਂ ਕਹਿ ਦਿਆਂਗਾ ਉਹ ਕਹਿੰਦਾ ਭਾਈ ਕਿਸੇ ਦਿਨ ਸ਼ਾਮ ਨੂੰ ਮੇਰੇ ਘਰ ਆ ਜਾਇਓ ਉਹ ਜਦੋਂ ਘਰ ਗਿਆ ਤੇ ਸੇਠ ਜਦੋਂ ਘਰ ਆਉਂਦਾ ਸੀ ਆ ਕੇ ਆਪਣੀ ਮਾਇਆ ਦੀ ਤਜੋਰੀ ਖੋਲਦਾ ਸੀ ਤੇ ਮਾਇਆ ਦੀ ਤਜੋਰੀ ਖੋਲ ਕੇ ਕਹਿੰਦਾ ਸੀ ਵੀ ਸਾਰਾ ਸ਼ਹਿਰ ਤੈਨੂੰ ਰਾਮ ਰਾਮ ਕਹਿੰਦਾ ਜਦੋਂ ਵੀ ਇੱਕ ਮੈਂ ਆ ਕੇ ਸੁਣਾ ਦੇਤਾ ਨਾ ਸਾਰਿਆਂ ਦਾ ਉਹ ਕਹਿੰਦਾ ਜੀ ਅਸੀਂ ਤੁਹਾਨੂੰ ਕਹਿੰਦੇ ਆ ਪਰ ਕਹਿੰਦਾ ਜਦੋਂ ਮੈਂ ਗਰੀਬ ਹੁੰਦਾ ਸੀ ਉਦੋਂ ਤੇ ਮੈਨੂੰ ਕਹਿੰਦਾ ਕੋਈ ਨਹੀਂ ਸੀ ਮੈਂ ਐਸੀ ਸ਼ਹਿਰ ਦਾ ਰਹਿਣ ਵਾਲਾ ਮੈਂ ਗਰੀਬ ਸੀ ਮੈਨੂੰ ਕੋਈ ਰਾਮ ਰਾਮ ਨਹੀਂ ਸੀ ਕਹਿੰਦਾ ਜਿੱਦਣ ਦੀ ਇਹ ਆਈ ਹੈ ਸਾਰਾ ਸ਼ਹਿਰ ਕਹਿੰਦਾ ਤੇ ਮੈਂ ਫਿਰ ਲੋਕਾਂ ਨੂੰ ਕਹਿ ਦਿੰਦਾ ਵੀ ਭਾਈ ਤੁਹਾਡਾ ਸਨਿਆ ਦੇ ਦਿਆਂਗਾ